ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਦੇ ਪਿਆਰਿਓ, ਕਲਯੁਗ ਦਾ ਭਿਆਨਕ ਸਮਾਂ, ਸਤਯੁਗ ਦੇ ਵਿੱਚ ਰਿਸ਼ੀਆਂ ਮੁਨੀਆਂ ਦੀ ਬੰਦਗੀ ਕਮਾਈ ਦਾ ਅਸਰ ਹੁੰਦਾ ਹੈ। ਦੁਆਪਰ ਦੇ ਵਿੱਚ ਧਰਮ ਦਾ ਪੈਰ ਇੱਕ ਚਲਿਆ ਜਾਂਦਾ, ਤਿੰਨ ਪੈਰ ਰਹਿ ਜਾਂਦੇ। ਤ੍ਰੇਤਾ ਦੇ ਵਿੱਚ ਇੱਕ ਹੋਰ ਚਲਿਆ ਜਾਂਦਾ, ਦੋ ਪੈਰ ਦੇ ਉੱਤੇ ਧਰਮ ਖੜਾ ਰਹਿੰਦਾ, ਚਾਰ ਪੈਰ ਮੰਨੇ ਗਏ ਨੇ। ਸੋ ਕਲਯੁਗ ਦੇ ਵਿੱਚ ਤਿੰਨ ਪੈਰ ਚਲੇ ਜਾਂਦੇ, ਇੱਕੋ ਹੀ ਰਹਿ ਜਾਂਦਾ। ਪਰ ਕਲਯੁਗ ਦੇ ਵਿੱਚ ਮਹਾਰਾਜ ਜੀ ਨੇ ਖੇਡ ਵਰਤਾਈ ਹੈ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਪੰਥ ਚਲਾ ਦਿੱਤਾ ਹੈ, ਬਿਲਕੁਲ ਮਲ ਤੋਂ ਰਹਿਤ। ਕਿਹੜੀ ਮਲ? ਕਿਸੇ ਵੀ ਖਾਸ ਵਰਣ ਆਦਿਕ ਨੂੰ ਪ੍ਰਧਾਨਤਾ ਨਹੀਂ ਦਿੱਤੀ ਹੈ। ਪਹਿਲਾਂ ਵਾਲਿਆਂ 'ਚ ਕੀ ਸੀ? ਇਹ ਤਾਂ ਇਹ ਵਰਨ ਛੋਟਾ ਹੈ, ਇਹ ਸ਼ੂਦਰ ਹੈ, ਇਹ ਫਲਾਨਾ ਹੈ, ਏਦਾਂ ਏਦਾਂ ਨਹੀਂ। ਇੱਥੇ ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚਹੁ ਵਰਨਾ ਕਉ ਸਾਂਝਾ। ਠੀਕ ਹੈ ਨਾ? ਇਹ ਚੀਜ਼ ਹੈ, ਸਾਰਿਆਂ ਨੂੰ ਬਰਾਬਰ ਕਰ ਦਿੱਤਾ। ਪੰਜ ਪਿਆਰਿਆਂ ਚੋਂ ਸਾਰੇ ਅਲੱਗ-ਅਲੱਗ ਵਰਣਾਂ ਚੋਂ ਹੀ ਲੈ ਕੇ ਖਾਲਸੇ ਨੂੰ ਸਾਜਨਾ ਕੀਤਾ ਗਿਆ ਹੈ। ਭਾਈ ਸਾਹਿਬ ਭਾਈ ਮਰਦਾਨਾ ਜੀ ਮਹਾਂਪੁਰਖ, ਪਾਤਸ਼ਾਹ ਪਿਤਾ ਗੁਰਦੇਵ ਗੁਰੂ ਨਾਨਕ ਤੇ ਮਹਾਰਾਜ ਜੀ ਦੇ ਸਾਥੀ ਮਿੱਤਰ ਆਖੇ ਜਾਂਦੇ ਨੇ। ਸੋ ਇੱਥੇ ਪਹਿਲੀ ਗੱਲ ਤਾਂ ਇਸ ਕਰਕੇ ਨਿਰਮਲ ਪੰਥ ਹੈ। ਫਿਰ ਇਸ ਨਿਰਮਲ ਪੰਥ ਨੂੰ ਸੁਸੱਜਿਤ ਕੀਤਾ ਸਤਿਗੁਰਾਂ ਨੇ। ਦੈਵੀ ਬਾਣੀ ਜੋ ਆਪ ਨਿਰੰਕਾਰ ਸਰੂਪ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਅਕਤੇ ਅਤੇ ਸ਼ਕਤੀ ਸਰੂਪਾ ਬਾਣੀ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਅਤੇ ਸ੍ਰੀ ਸਰਬਲੋਹ ਗ੍ਰੰਥ ਸਾਹਿਬ ਜੀ ਦੀ ਬਾਣੀ। ਇਹ ਤੁਹਾਨੂੰ ਬਹੁਤ ਵੱਡਾ ਖਜ਼ਾਨਾ ਦਿੱਤਾ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਠੀਕ ਹੈ ਨਾ? ਸੋ ਦੂਜੇ ਪਾਸੇ ਕਲਯੁਗ ਨੇ ਜਦੋਂ ਬ੍ਰਹਮਾ ਜੀ ਤੋਂ ਰਾਜ ਮੰਗਿਆ, ਰਾਜ ਮਿਲਿਆ ਇਹਨੂੰ। ਫਿਰ ਕਹਿੰਦਾ ਮੈਂ ਚਲਾਊਂ ਕਿਵੇਂ? ਉਹ ਕਹਿੰਦੇ ਆ ਜਿਹੜਾ ਮਾੜੀਆਂ ਤਾਕਤਾਂ ਤੁਰੀਆਂ ਫਿਰਦੀਆਂ, ਇਹੀ ਤੇਰਾ ਬਸ ਹੈ, ਹੋਰ ਤੈਨੂੰ ਕੁਝ ਨਹੀਂ ਅਸੀਂ ਦੇ ਸਕਦੇ, ਹੋਰ ਨਹੀਂ ਤੈਨੂੰ। ਚਲੋ ਹੁਣ ਮਾੜੀਆਂ ਤਾਕਤਾਂ ਪੈਦਾ ਕਿੱਥੋਂ ਹੁੰਦੀਆਂ ਨੇ? ਜਿਹੜੇ ਲੋਕ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ, ਵੇ ਮੁਖ ਹੋਏ RAM ਤੇ ਲੱਗਨ ਜਨਮ ਵਿਜੋਗ।
ਰਾਮ ਰਾਮ ਤੋਂ ਬੇਮੁਖ ਹੋ ਗਏ, ਫਿਰ ਕਹਿੰਦੇ ਤੁਹਾਨੂੰ ਕਈ ਜਨਮਾਂ ਦਾ ਵਿਜੋਗ ਲੱਗੇਗਾ। ਉਹ ਫਿਰ ਜਿਹੜੇ ਰਾਮ ਤੋਂ ਬੇਮੁਖ ਹੋਏ, ਪਰਮੇਸ਼ਰ ਤੇ ਭੁੱਲਿਆ, ਉਹ ਭਗਤੀ ਨਹੀਂ ਕਰਦੇ, ਭਗਤੀ ਨਹੀਂ ਕਰਦੇ, ਅੰਤ ਵੇਲੇ ਮਾੜੀਆਂ ਜੂਨਾਂ ਨੂੰ ਪੈ ਜਾਂਦੇ ਨੇ, ਭੂਤ ਪ੍ਰੇਤ ਆਦਿਕ ਬਣਦੇ ਨੇ। ਕਈ ਕੋਟ ਭੂਤ ਪ੍ਰੇਤ ਸੂਕਰ ਮ੍ਰਿਗਾਚ, ਹਾਂ, ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੋਨ ਵਲ ਵਲ ਅਵਤਰੈ। ਪ੍ਰੇਤ ਦੀ ਜੂਨ ਪਾ ਦਿੱਤਾ ਗਿਆ, ਘਰ ਵਾਲੀ ਧਿਆਨ ਸੀ, ਮੇਰਾ ਵੱਡਾ ਘਰ, ਮੇਰਾ ਇਸ ਤਰ੍ਹਾਂ ਹੋਰ ਇਸ ਤਰ੍ਹਾਂ ਹੁੰਦਾ। ਬਹੁਤ ਲੋਕ ਇਸ ਤਰ੍ਹਾਂ ਹੀ ਹੋ ਜਾਂਦੇ ਨੇ, ਕਿਸੇ ਚੀਜ਼ ਦੀ ਖਿੱਚ ਕਰਕੇ ਉਹ ਫਿਰ ਮਾੜੀ ਜੂਨ ਨੂੰ ਜਾ ਵੱਜਦੇ। ਉਹ ਸਾਰੇ ਜਿਹੜੇ ਵੱਡੇ ਵਡੇਰੇ ਤੁਸੀਂ ਆਖ ਲੈਂਦੇ ਹੋ, ਪਿੱਤਰ ਆਖ ਲੈਂਦੇ ਹੋ, ਜਾਂ ਉਹਨਾਂ ਨੂੰ ਭੂਤ ਪ੍ਰੇਤ ਵੀ ਆਖਿਆ ਜਾਂਦਾ ਹੈ, ਇਹ ਸਾਰੇ ਹੁਣ ਇਹ ਸਾਰੇ ਕੋਈ ਚੰਗੀਆਂ ਰੂਹਾਂ ਨਹੀਂ ਹਨ। ਜਿਹਦੇ ਅੰਦਰ ਵਾਹਿਗੁਰੂ ਦੀ ਦੈਵੀ ਜੋਤ ਦਾ ਪ੍ਰਕਾਸ਼ ਨਹੀਂ ਨਾ ਹੋਇਆ, ਅਕਾਲ ਪੁਰਖ ਦੀ ਜੋਤੀ ਦਾ ਪ੍ਰਕਾਸ਼ ਨਹੀਂ ਹੋਇਆ, ਉਹ ਅੰਦਰੋਂ ਬਹੁਤ ਮੈਲਾ ਹੋਵੇਗਾ, ਉਹ ਨੁਕਸਾਨ ਹੀ ਸੋਚੇਗਾ। ਮਲੀਨ ਰੂਹਾਂ ਹੁੰਦੀਆਂ ਇਹ ਸਾਰੀਆਂ। ਸੋਹਣੇ ਜਿਤਨੇ ਵੀ ਵੱਡੇ ਵਡੇਰੇ ਆਦਿਕ ਨੇ ਜਾਂ ਹੋਰ ਜਿਹੜੇ ਤੁਰੇ ਆਪਾਂ ਨੂੰ ਦਿਖਦੇ ਨਹੀਂ ਹੈਗੇ। ਇੱਕ ਵਾਰੀ ਦਾਸ ਨਾ, ਚਲੋ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਸੁਣਾ ਦਿੰਦਾ। ਦਾਸ ਬੈਠਾ, ਹੁਣ ਮੈਂ ਕਿਉਂ ਕਹਿੰਦਾ ਚੰਡੀ ਦੀ ਵਾਰ ਦੇ ਪਾਠ ਕਰ ਲਓ, ਸ਼ਸਤਰਨਾਮ ਮਾਲਾ ਦੇ ਪਾਠ ਕਰ ਲਓ, ਕਿਉਂਕਿ ਇਹ ਮੈਂ ਐਵੇਂ ਨਹੀਂ ਕਹੀ ਜਾਂਦਾ ਕਿ ਮੈਨੂੰ ਚਾਅ ਚੜਿਆ ਹੋਇਆ ਕਿ ਹਾਂ ਵੀ ਆਪਾਂ ਨਿੱਤ ਆ ਕੇ ਕਹਿ ਦਿਆ ਕਰੀਏ ਇੱਥੇ। ਜੇ ਸ਼ਹੀਦੀ ਫੌਜਾਂ ਬਾਬਾ ਹਨੂਮਾਨ ਸਿੰਘ ਜੀ ਖੁਦ ਮੇਰੇ ਤੋਂ ਸੇਵਾ ਕਰਾ ਰਹੇ, ਜੇ ਕਿਸੇ ਨੂੰ ਸ਼ੰਕਾ ਹੈਗਾ ਤੇ ਉਹ ਉਹਦੀ ਮੌਜ ਹੈ, ਮੈਨੂੰ ਕੋਈ ਪਰਵਾਹ ਨਹੀਂ। ਤੇ ਉਹ ਜਿਹੜਾ ਹੈ ਚੰਡੀ ਦੀ ਵਾਰ ਤੇ ਸ਼ਸਤਰਨਾਮਾ ਵਾਲਾ ਆਪਾਂ ਬੇਨਤੀ ਕਰਦੇ ਹਾਂ। ਕਿਉਂ? ਇੱਕ ਵਾਰ ਦੀ ਗੱਲ ਹੈ, ਦਾਸ ਉਦੋਂ ਇੰਡੀਆ ਸੀ। ਹੁਣ ਮੈਂ ਤੁਹਾਨੂੰ ਆਪਣੀ ਹੀ ਨਿੱਜੀ ਗੱਲ ਸੁਣਾ ਦਿੰਦਾ। ਤੇ ਮੈਂ ਬੈਠਾ ਆਪਣੇ ਕਮਰੇ ਦੇ ਵਿੱਚ, ਕਮਰਾ ਲਾਸਟ ਵਾਲਾ ਮੇਰਾ ਰੱਖਿਆ ਹੁੰਦਾ ਸੀ ਤੇ ਪਾਠ ਕਰਨ ਨੂੰ। ਉੱਥੇ ਬੈਠਾ ਦਾਸ ਚੰਡੀ ਦੀ ਵਾਰ ਦੇ ਜਾਪ ਕਰ ਰਿਹਾ ਹੈ, ਜਾਪ ਕਰ ਰਿਹਾ ਹੈ ਤੇ ਸਾਹਮਣੇ ਨਾ ਦਾਸ ਦੇ ਸਾਹਮਣੇ ਚੰਡੀ ਦੀ ਵਾਰ ਦਾ ਪਾਠ ਹੋ ਰਿਹਾ ਹੈ। ਦੋ ਢਾਈ ਸੌ ਜਣਾ ਗੁਪਤ ਰੂਹਾਂ ਆ ਕੇ ਖੜ ਗਏ, ਦੋ ਢਾਈ ਸੌ ਹੋਣੀਆਂ, ਮਤਲਬ ਕਿਸੇ ਦੇ ਦਸਤਾਰ ਨਹੀਂ, ਜੂੜਾ ਕੀਤਾ ਹੈ ਇਕੱਲਾ, ਕੋਈ ਬੱਚਾ, ਕੋਈ ਕੋਈ ਔਰਤ, ਕੋਈ ਬਿਰਧ, ਬੜਾ ਅਜੀਬ ਜਿਹੀਆਂ ਉਹਨਾਂ ਦੀਆਂ ਅੰਦਰਲੇ ਸੂਖਮ ਸਰੀਰ, ਜਾਣੀ ਕਿ ਸੂਖਮ ਸਰੀਰ ਹੀ ਆਏ ਸੀ। ਤੇ ਉਹ ਐਂ ਜੇ ਖੜੇ ਸੀ ਤੇ ਮੈਂ ਕਿਹਾ ਤੁਹਾਡਾ ਭਲਾ ਹੋ ਜੇ। ਇੱਕ ਨੂੰ ਮੈਂ ਪਛਾਣ ਲਿਆ, ਇੱਕ ਨੂੰ ਮੈਂ ਪਛਾਣ ਲਿਆ, ਮੈਂ ਕਿਹਾ ਵੀ ਇਹ ਤਾਂ ਸਾਡਾ ਫਲਾਨਾ ਬਜ਼ੁਰਗ ਹੈ, ਕਿਉਂਕਿ ਮੈਂ ਫੋਟੋ ਦੇਖੀ ਸੀ ਉਹਨਾਂ ਦੀ। ਸਾਡਾ ਰਾਏਕੋਟ ਜਿੱਥੇ ਸਾਡਾ ਪੁਰਾਣਾ ਘਰ ਹੈ ਨਾ, ਉੱਥੇ ਪੁਰਾਣੇ ਘਰਾਂ 'ਚ ਪੁਰਾਣੀਆਂ ਫੋਟੋਆਂ ਉਵੇਂ ਲੱਗੀਆਂ ਹੁੰਦੀਆਂ, ਉਵੇਂ ਸਾਡੇ ਡੈਡੀ ਦੇ ਚਾਚੇ ਤਾਇਆਂ ਨੇ ਲਾਈਆਂ ਹੋਈਆਂ ਘਰਾਂ 'ਚ। ਮੈਂ ਦੇਖਿਆ, ਮੈਂ ਕਿਹਾ ਵੀ ਇਹਦਾ ਨਾਂ ਤਾਂ ਫਲਾਨਾ ਸਿੰਘ ਹੈ, ਵੀ ਇਹਦੇ ਬਾਰੇ ਮੇਰੇ ਪਿਤਾ ਜੀ ਦੱਸਦੇ ਹੁੰਦੇ ਸੀ ਵੀ ਇਹ ਫੌਜ ਦੇ ਵਿੱਚ ਐਂ ਡਿਊਟੀ ਕਰਦੇ ਸੀ, ਜੋ ਵੀ ਮੈਨੂੰ ਮਤਲਬ ਯਾਦ ਸੀ, ਵੀ ਫੋਟੋ ਤੋਂ ਮੈਨੂੰ ਯਾਦ ਸੀ। ਉਹ ਵਿੱਚ ਖੜਾ ਹੈ। ਮੈਂ ਕਿਹਾ ਵੀ ਇਹ ਸਾਰਾ ਗਰੁੱਪ ਜਿਹਾ ਆਇਆ ਤੇ ਇਹ ਵੀ ਬੰਦਾ ਵਿੱਚ ਖੜਾ, ਵੀ ਇਹ ਬੰਦਾ ਤਾਂ ਸਾਡਾ ਰਿਸ਼ਤੇਦਾਰ ਸੀ, ਮੇਰੇ ਪਿਤਾ ਜੀ ਹੁਣਾਂ ਦੇ ਚਾਚਾ ਤਾਇਆ ਕੁਛ ਲੱਗਦਾ ਸੀ। ਐਦਾਂ ਖੜੇ ਹੋ ਤੇ ਆ ਮੈਨੂੰ ਕਹਿੰਦੇ ਜੀ ਧੰਨਵਾਦ। ਮੈਂ ਕਿਹਾ ਤੁਹਾਡਾ ਭਲਾ ਹੋ ਜੇ, ਤੁਹਾਡਾ ਧੰਨਵਾਦ ਕਾਹਦਾ ਕਰਨਾ ਹੈ ਭਾਈ, ਤੁਸੀਂ ਹੈਗੇ ਕੌਣ ਹੋ ਪਹਿਲਾਂ ਤਾਂ? ਤੇ ਕਹਿੰਦੇ ਅਸੀਂ ਜੀ ਹੁਣ ਤੱਕ ਤੁਹਾਡੀ ਜਿਹੜੀ ਕੁੱਲ ਹੈ ਚੱਲਦੀ ਆ ਰਹੀ, ਮਤਲਬ ਵੀ ਉਹਦੇ ਵਿੱਚ ਅਸੀਂ ਸਾਡੀ ਜਿਹੜੀ ਗਤੀ ਨਹੀਂ ਹੋਈ, ਅਸੀਂ ਸਾਰੇ ਉਹ ਹਾਂ ਪਿੱਛੇ ਜਿੰਨੇ ਮਤਲਬ ਦਾਸ ਤੋਂ ਪਹਿਲਾਂ ਮਤਲਬ ਕਹਿ ਲਓ। ਤੇ ਮੈਂ ਕਿਹਾ ਤੁਹਾਡਾ ਭਲਾ ਹੋ ਜੇ, ਇੱਥੇ ਕੀ ਕਰਨ ਆਏ ਹੋ? ਕਹਿੰਦੇ ਜੀ ਇਹ ਜਿਹੜੀ ਦਸਮ ਦੀ ਬਾਣੀ ਹੈ ਨਾ, ਇਹਦਾ ਫਲ ਕੱਲਾ ਤੁਹਾਨੂੰ ਨਹੀਂ ਮਿਲ ਰਿਹਾ, ਸਾਨੂੰ ਵੀ ਮਿਲ ਰਿਹਾ ਹੈ। ਉਸ ਕਿਣਕੇ ਕਰਕੇ ਕਹਿੰਦੇ ਅੱਜ ਸਾਡਾ ਭਲਾ ਹੋ ਗਿਆ, ਅਸੀਂ ਜਾ ਰਹੇ ਹਾਂ। ਮੈਂ ਕਿਹਾ ਜਾਣਾ ਨਹੀਂ, ਖੜ ਜਾਓ ਹਲੇ ਤੇ ਗੱਲ ਕਰੋ ਦਾਸ ਨਾਲ। ਮੈਂ ਕਿਹਾ ਤੁਸੀਂ ਕਿੱਥੇ ਜਾ ਰਹੇ ਹੋ? ਕਹਿੰਦੇ ਜੀ ਹੁਣ ਸਾਨੂੰ ਧਰਮ ਰਾਜੇ ਦੇ ਜਾਣ ਦੀ ਆਗਿਆ ਮਿਲ ਗਈ ਹੈ, ਵੀ ਸਾਨੂੰ ਹੁਣ ਉੱਥੇ ਪੇਸ਼ ਕੀਤਾ ਜਾਊਗਾ ਤੇ ਇਹ ਜਿਹੜੀ ਤੁਸੀਂ ਬਾਣੀ ਪੜ੍ਹੀ ਹੈ ਇਹਦੇ ਪ੍ਰਤਾਪ ਕਰਕੇ, ਕਿਉਂਕਿ ਬਾਣੀ 'ਚ ਤਾਕਤ ਹੈ, ਤੇ ਸਾਡੇ ਕਰਮਾਂ ਅਨੁਸਾਰ ਸਾਨੂੰ ਕਰ ਦਿੱਤਾ ਜਾਊਗਾ, ਫਾਇਦਾ ਹੋਊਗਾ, ਕਿਉਂਕਿ ਬਾਣੀ ਕਰਕੇ ਭਲਾ ਹੋਇਆ। ਇਹ ਮੇਰੇ ਸਾਹਮਣੇ ਦਾ ਖੁਦ ਦਾ ਐਗਜ਼ਾਮਪਲ ਇੱਕ ਤਾਂ ਹੋਵੇ, ਮੈਂ ਕਿਹਨੂੰ ਕਿਸੇ ਨੇ ਦੱਸਿਆ ਹੋਵੇ। ਏਦਾਂ ਖੜੇ ਸੀ ਸਾਰੇ ਜਾਣੇ ਉਹ। ਮੈਂ ਕਿਹਾ ਜਾਓ ਭਾਈ ਜਾਓ, ਸਮਝਦੇ ਹੋ ਗੱਲ? ਸੋ ਇਹ ਚੀਜ਼ਾਂ ਨੇ ਪਿਆਰਿਓ। ਇਹ ਫਿਰ ਇਹ ਜਿਹੜੇ ਚਲੋ ਇਹ ਤਾਂ ਬਾਣੀ ਕਰਕੇ ਭਲਾ ਹੋ ਗਿਆ, ਵੱਡੇ ਵਡੇਰੇ ਲਾ ਲਓ ਜਾਂ ਜੋ ਵੀ ਲਾ ਲਓ, ਪਰ ਕਈ ਲੋਕ ਇਹਨਾਂ ਦੇ ਸਥਾਨ ਘਰਾਂ 'ਚ ਬਣਾ ਲੈਂਦੇ ਨੇ, ਦੀਵਾ ਲਾਉਂਦੇ ਨੇ ਉਹਦੇ ਤੇ, ਉਹ ਸਭ ਤੋਂ ਮਾੜਾ ਕੰਮ ਹੈ। ਉਹ ਰੂਹ ਨੂੰ ਤੁਸੀਂ ਅੱਗੇ ਜਾਣ ਤੋਂ ਰੋਕ ਲਿਆ। ਕਿੱਥੇ ਤਾਂ ਉਹਨੇ ਸਹਿਜੇ ਆਪਣੇ ਕਰਮਾਂ ਨੂੰ ਭੋਗ ਕੇ ਹੁਣ ਉਹਦੀ ਵਾਸ਼ਨਾ ਬੰਨੀ ਗਈ। ਉਹ ਕਹਿੰਦੀ ਮੇਰਾ ਤਾਂ ਸਥਾਨ ਇੱਥੇ, ਮੈਂ ਤੈਨੂੰ ਛੱਡ ਕੇ ਜਾਣਾ ਹੀ ਨਹੀਂ, ਮੈਨੂੰ ਤਾਂ ਇਹ ਲੋਕ ਮੰਨਦੇ ਆ। ਸਮਝਦੇ ਹੋ? ਉਹ ਆਤਮਾ ਫਿਰ ਲੋਭ ਵਸ ਕਹਿ ਲਓ, ਮੋਹ ਵਸ ਕਹਿ ਲਓ, ਜਾਂ ਬੰਨੀ ਗਈ ਉੱਥੇ, ਉਹ ਜਾਂਦੀ ਨਹੀਂ ਹੈਗੀ, ਫਿਰ ਉਸ ਘਰ 'ਚ ਹੀ ਤੁ- ਤੁਰੀ ਫਿਰ। ਉਹਨੂੰ ਨਾ ਮੰਨੋ। ਤੁਸੀਂ ਡਰਦੇ ਕਿਉਂ? ਦੇਗ ਕਰਾ ਕੇ ਮਹਾਰਾਜ ਨੂੰ ਅਰਦਾਸ ਕਰਦੇ ਹੋ, ਮਹਾਰਾਜ ਜੀ ਇਹ ਇੱਥੇ ਨਾ ਰਵੇ, ਇਹਨੂੰ ਲੈ ਜਾਓ। ਪੰਜ ਸਿੰਘਾਂ ਤੋਂ ਅਰਦਾਸ ਕਰਾ ਦਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਖੜਾ ਕੇ ਗਈ, ਔਰ ਤੁਹਾਡੇ ਘਰ 'ਚ ਨਹੀਂ ਰਹਿ ਸਕਦੀ, ਉਦੋਂ ਬਾਅਦ 'ਚ ਰਹਿ ਨਹੀਂ ਸਕਦੀ ਉਹ। ਇਹ ਚੀਜ਼ਾਂ ਤੁਹਾਡਾ ਨੁਕਸਾਨ ਕਰਦੀਆਂ ਨੇ।
ਮੇਰਾ ਇੱਕ ਮਿੱਤਰ ਸੀ ਮੁੰਡਾ, ਉਹ ਹੁਣ ਪਤਾ ਨਹੀਂ ਕਿੱਥੇ ਆ, ਉਹ ਚੰਡੀਗੜ੍ਹ ਰਹਿੰਦਾ ਸੀ, ਪਰ ਪਹਿਲਾਂ ਉਹ ਪਿੰਡ ਰਹਿੰਦਾ ਹੁੰਦਾ ਸੀਗਾ, ਉੱਥੇ ਉਹਨਾਂ ਦੀ ਕੋਠੀ ਸੀਗੀ। ਉਹਦੇ ਪਿਤਾ ਜੀ ਵੀ ਪ੍ਰਿੰਸੀਪਲ ਸੀਗੇ, ਮਾਤਾ ਜੀ ਵੀ ਪ੍ਰਿੰਸੀਪਲ ਸੀਗੇ। ਪਿਤਾ ਜੀ ਪਹਿਲਾਂ ਚੜ੍ਹਾਈ ਕਰਕੇ ਬ੍ਰੇਨ ਹੈਮਰੇਜ ਹੋ ਗਿਆ ਉਹਨਾਂ ਨੂੰ, ਬ੍ਰੇਨ ਸਿਕੁੜ ਗਿਆ। ਚਲੋ ਉਹ ਘਟਨਾ ਹੋ ਗਈ। ਮੁੜ ਕੇ ਉਹਦੇ ਮਾਤਾ ਜੀ ਨੂੰ ਸੇਮ ਪ੍ਰੋਬਲਮ ਹੋ ਗਈ, ਸੇਮ ਪ੍ਰੋਬਲਮ ਬਿਲਕੁਲ। ਤੇ ਦਾਸ ਜਾਂਦਾ ਹੁੰਦਾ ਸੀ ਪਤਾ ਲੈਣ, ਮੇਰਾ ਮਿੱਤਰ ਸੀ, ਹੁਣ ਜਾਣਾ ਹੀ ਹੁੰਦਾ ਸੀਗਾ। ਤੇ ਤੇ ਉਦੋਂ ਮੈਂ ਅਧਿਆਤਮ ਦੇ ਮਾਰਗ ਤੇ ਨਵਾਂ ਨਵਾਂ ਸੀ, ਸੰਨ ਦੋ ਹਜ਼ਾਰ ਨੌ ਦੀ ਗੱਲ ਹੈ। ਤੇ ਉਹਨਾਂ ਦੇ ਘਰੇ ਜਦੋਂ ਮੈਂ ਅੰਦਰ ਵੜਿਆ ਨਾ, ਹੋਰੀ ਤਰ੍ਹਾਂ ਦੀ ਵਾਈਬ੍ਰੇਸ਼ਨ ਜੀ ਆਈ, ਜਿਵੇਂ ਬੜੀ ਅਜੀਬ ਜੀ, ਮਤਲਬ ਬੜੀ। ਤੇ ਦਾਸ ਦਾ ਛੋਟਾ ਭਰਾ ਹੈ, ਉਹਦੀ ਦ੍ਰਿਸ਼ਟੀ ਉਦੋਂ ਖੁੱਲ ਗਈ, ਮਤਲਬ ਉਹਦੀ ਪਿਛਲੀ ਭਗਤੀ ਕਰਕੇ ਲਾ ਲਓ ਜਾਂ ਕਿਵੇਂ ਵੀ। ਅਸੀਂ ਜਦੋਂ ਅੰਦਰ ਵੜੇ ਨਾ, ਮੈਨੂੰ ਕਹਿੰਦਾ ਉਹ ਪੌੜੀਆਂ ਤੇ ਬੰਦਾ ਬੈਠਾ ਹੈ। ਮੇਰਾ ਛੋਟਾ ਭਰਾ ਮੈਨੂੰ ਕਹਿੰਦਾ, ਹੁਣ ਤਾਂ ਉਹ ਆਪਦੇ ਪਾਸੇ ਹੀ ਲੱਗਿਆ ਹੋਇਆ, ਹੁਣ ਨਹੀਂ ਉਹਨੂੰ ਧਿਆਨ ਹੈਗਾ, ਹੁਣ ਉਹ ਪਾਠ ਕਰਦਾ ਹੈ ਆਪਦਾ, ਚਲੋ ਠੀਕ ਹੈ ਜਿੰਨਾ, ਪਰ ਉਹ ਇੱਧਰ ਨੂੰ ਧਿਆਨ ਨਹੀਂ ਦਿੰਦਾ ਹੁਣ ਉਹ। ਉਹਨੂੰ ਪਹਿਲਾਂ ਬੜਾ ਦਿਖਦਾ ਹੁੰਦਾ ਸੀ ਦਾਸ ਦੇ ਛੋਟੇ ਭਰਾ ਨੂੰ। ਤੇ ਉਹਨੇ ਬੜੀਆਂ ਮੈਨੂੰ ਫਿਰ ਗੱਲਾਂ ਵੀ ਦੱਸਣੀਆਂ, ਵੀਰੇ ਉਹਦੇ ਉਹਨੇ ਮੈਨੂੰ ਕਹਿਣਾ ਉਹ ਜਿਹੜੀ ਗੱਡੀ ਐਕਸੀਡੈਂਟ ਹੋਈ ਹੈ ਨਾ, ਕਹਿੰਦਾ ਉਹਦੇ ਉੱਤੇ ਹੀ ਰੂਹਾਂ ਬੈਠੀਆਂ ਨੇ, ਕਹਿੰਦਾ ਜਿਹੜੀਆਂ ਮਰ ਗਈਆਂ ਨੇ। ਜਦੋਂ ਅਸੀਂ ਕਿਤੇ ਐਕਸੀਡੈਂਟ ਕੋਲ ਦੀ ਆਪਾਂ ਲੰਘਦੇ ਨਾ ਗੱਡੀਆਂ ਗੁੱਡੀਆਂ, ਤੇ ਇਦਾਂ ਮਤਲਬ ਉਹਨੇ ਉਹ ਦੇਖ ਵੀਰੇ, ਉਹ ਕਹਿੰਦਾ ਵੱਡਾ ਜਿਹੜਾ ਸਾਹਨ ਹੈ ਤੁਰਿਆ ਜਾ ਰਿਹਾ, ਕਹਿੰਦਾ ਇਹਦੇ ਉੱਪਰ ਵੱਡੀ ਕੋਈ ਆਤਮਾ ਬੈਠੀ ਹੈ, ਇਹਨੂੰ ਇਹਦੇ ਉੱਪਰ ਬੈਠੀ ਹੈ, ਕਹਿੰਦਾ ਇਦਾਂ ਉਹਦੀ ਦ੍ਰਿਸ਼ਟੀ ਉਦੋਂ ਸੀਗੀ ਉਦੋਂ। ਤੇ ਹੁਣ ਤਾਂ ਮੈਂ ਉਹਨੂੰ ਕਦੇ ਪੁੱਛਿਆ ਨਹੀਂ, ਹੁਣ ਪਤਾ ਨਹੀਂ। ਉਹ ਛੋਟਾ ਭਰਾ ਮੇਰਾ ਨਾਲ ਸੀ, ਅਸੀਂ ਨਾਲ ਗਏ, ਮੈਂ ਕਿਹਾ ਚਲ ਆਪਾਂ ਪਤਾ ਲੈ ਕੇ ਆਈਏ ਮੇਰੇ ਮਿੱਤਰ। ਉਹ ਕਹਿੰਦਾ ਉਹ ਪੌੜੀਆਂ ਤੇ ਕਹਿੰਦਾ ਬੰਦਾ ਬੈਠਾ ਕਹਿੰਦਾ ਇਹਨਾਂ ਦੇ, ਉਹ ਸੀ ਸੂਖਮ ਸੀ। ਤੇ ਮੈਂ ਕਿਹਾ ਵੀ ਮੈਨੂੰ ਤਾਂ ਦਿੰਦਾ ਨਹੀਂ ਹੈਗਾ, ਮੈਨੂੰ ਨਹੀਂ। ਚਲੋ ਅਸੀਂ ਅੰਦਰ ਗਏ, ਉਹ ਅੰਦਰ ਗਿਆ ਤੇ ਅੰਦਰ ਦੇਖ ਕੇ ਜਦੀ ਬਾਹਰ ਆ ਕੇ ਸੋਫੇ ਲੱਗੇ ਹੋਏ ਸੀਗੇ, ਉੱਥੇ ਬਹਿ ਗਿਆ ਕਮਰੇ 'ਚ, ਉਹ ਉਹਨਾਂ ਦੇ ਗਿਆ ਹੀ ਨਾ। ਚਲੋ ਗੱਲਬਾਤ ਹੋਈ ਤੇ ਫਿਰ ਮੈਂ ਮੈਨੂੰ ਕਹਿੰਦਾ ਕਹਿੰਦਾ ਸਾਰਾ ਕਮਰਾ ਹੀ ਭਰਿਆ ਪਿਆ ਸੀ, ਕਹਿੰਦਾ ਅਜੀਬ ਜਿਹੇ ਬੰਦੇ ਲੋਕ ਹੋਰ ਸਾਰੇ ਖੜੇ। ਚਲੋ ਉਹਨੇ ਇੱਕ ਦਿਨ ਪਹਿਲਾਂ ਹੀ ਗੱਲ ਕਹਿਤੀ, ਅਗਲੇ ਦਿਨ ਦਸ ਜਾਂ ਕੁਝ ਦਿਨਾਂ ਬਾਅਦ ਅਸੀਂ ਫਿਰ ਮੈਂ ਗਿਆ ਤੇ ਉਹ ਉਦੋਂ ਉਹ ਮਾਤਾ ਜੀ, ਯਾਨੀ ਕਿ ਦਾਸ ਦੇ ਜਿਹੜੇ ਮਿੱਤਰ ਦੇ ਮਾਤਾ ਜੀ ਸੀ, ਉਹ ਖੁਦ ਬੋਲਣ ਲੱਗੇ ਹੋਏ, ਆਹ ਸਾਰੇ ਕਹਿੰਦੇ ਮੇਰੇ ਆਲੇ ਦੁਆਲੇ ਖੜੇ ਨੇ, ਮੈਨੂੰ ਕਹਿੰਦੇ ਚੱਲ ਚੱਲੀਏ ਹੁਣ, ਮੈਨੂੰ ਲੈਣ ਆਏ ਨੇ। ਉਹ ਚਿਰਾਗ ਵਗੈਰਾ ਵੀ ਲਾਉਂਦੇ ਸੀ ਇਹਨਾਂ ਦੇ। ਇਹ ਸਭ ਬਹੁਤ ਗਲਤ ਕੰਮ ਹੈ ਪਿਆਰੇ, ਇਹ ਤੁਹਾਨੂੰ ਬਰਬਾਦ ਕਰ ਦਿੰਦੀ ਚੀਜ਼, ਤੁਸੀਂ ਸਮਝਦੇ ਹੀ ਨਹੀਂ ਹੈਗੇ। ਲੱਗੇ ਹੋਏ ਲੋਕੀ ਚਿਰਾਗਾਂ ਦੇ ਚਿਰਾਗ ਪਾ ਜਾਂ ਜਦ ਕਿਹੜਾ ਸਰੋਂ ਦਾ ਤੇਲ, ਉਹ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਨੇ ਉਹਨਾਂ ਨੂੰ ਪੂਜ ਲਓ, ਇਹਨਾਂ ਨੇ ਕੁਝ ਨਹੀਂ ਕੀਤਾ ਆ ਜਿਨ੍ਹਾਂ ਦੇ ਚਿਰਾਗ ਲਾਈ ਜਾਂਦੇ। ਤੇ ਉਹ ਕਹਿੰਦੇ ਆ ਉਹਨਾਂ ਨੇ ਚਿਰਾਗ ਵੀ ਲਾਏ ਹੋਏ ਉੱਥੇ। ਮੈਂ ਚਿਰਾਗ ਤੇ ਉਹ ਕਹਿੰਦੇ ਮੇਰੇ ਸਾਹਮਣੇ ਆਲੇ ਦੁਆਲੇ ਖੜੇ ਨੇ, ਉਹ ਤਾਂ ਬੋਲਿਆ ਵੀ ਨਹੀਂ ਸੀ ਜਾਂਦਾ ਚੰਗੀ ਤਰ੍ਹਾਂ। ਮਾਤਾ ਜੀ ਜਿਹੜੇ ਸੀਗੇ ਦਾਸ ਦੇ ਮਿੱਤਰ ਦੇ ਮਾਤਾ ਦੀ ਮਾਤਾ ਜੀ, ਉਹ ਉਹ ਕਹਿੰਦੇ ਮੈਨੂੰ ਲੈਣ ਆਏ ਨੇ ਆਏ ਨੇ। ਫਿਰ ਮੈਂ ਪੁੱਛਿਆ, ਮੈਂ ਕਿਹਾ ਜੀ ਇਹ ਕੌਣ ਨੇ? ਕਹਿੰਦੀ ਇੱਕ ਤਾਂ ਇਹਦਾ ਡੈਡੀ ਖੜਾ ਹੈ ਤੇ ਇੱਕ ਹੋਰ ਪਤਾ ਨਹੀਂ ਕਈ ਜਣਿਆਂ ਦੇ ਨਾਮ ਲਏ ਆਪਦੇ ਪਰਿਵਾਰ ਚੋਂ ਜਿਹੜੇ ਮਰੇ।
ਇਹ ਦੇਖੋ, ਉਹਨਾਂ ਨੇ ਆਪਦੇ ਵਿੱਚ ਹੀ ਰਲਾ ਲੈਣਾ ਹੁੰਦਾ ਹੈ, ਵਿੱਚ ਹੀ ਰਲਾ, ਗਰੁੱਪ ਵੱਡੇ ਕਰਦੇ ਇਹ ਆਪਦੇ। ਕਿਉਂ? ਇੱਥੇ ਧਰਤੀ ਤੇ ਆਹੀ ਕੰਮ ਹੈ, ਲੋਕੀ ਹਰ ਇੱਕ ਆਪਦਾ ਵੱਡਾ ਉਹ ਕਰਨਾ ਚਾਹੁੰਦੇ, ਮੇਰੇ ਨਾਲ ਵੱਧ ਬੰਦੇ ਹੋਣ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾ ਵੀ ਜਾਣੀ, ਨਾਲ ਚੱਲੇ ਸਭ ਕੋਈ। ਚੰਗਾ ਨਾਮ ਰਖਾਏ ਕੈ ਜਸ ਕੀਰੇ ਜਗ ਲੇ, ਜੇ ਤਿਸ ਨਜ਼ਰ ਨਾ ਆਵੇ ਤਾਂ ਬਾਤ ਨਾ ਪੁੱਛੈ ਕਿ। ਹਰੇਕ ਨੂੰ ਇਹ ਆਦਤ ਹੈ, ਸਾਧੂ ਨੂੰ ਨਹੀਂ ਹੁੰਦੀ। ਉਹਨੇ ਦੇਖਣਾ ਬੰਦਾ ਗਲਤ, ਉਹਨੇ ਪਰੇ ਕਰ ਦੇਣਾ, ਚਲ ਭੱਜ, ਮੈਨੂੰ ਕੋਈ ਨਹੀਂ ਕਹਿਣਾ, ਮੈਂ ਕੀ ਲੈਣਾ, ਚਾਹੇ ਕੋਈ ਕੁਛ ਕਹੀ ਜਾਵੇ, ਕੁਛ ਕਹੀ ਜਾਵੇ, ਉਹਨੂੰ ਕੋਈ ਮਤਲਬ ਨਹੀਂ ਹੁੰਦਾ। ਉਹਨੂੰ ਰੱਬ ਤੱਕ ਮਤਲਬ ਹੈ, ਰੱਬ ਉਹ ਰੱਬ ਦਾ ਹੈ। ਸੋ ਇਹ ਕਰਦੇ ਤੁਹਾਡਾ ਨੁਕਸਾਨ, ਸੂਖਮ ਰੂਪ ਦੇ ਵਿੱਚ ਸਰੀਰ 'ਚ ਵੜਨਾ ਸ਼ੁਰੂ ਕਰ ਦਿੰਦੇ ਆ, ਸੂਖਮ ਰੂਪ ਦੇ ਵਿੱਚ। ਮੈਂ ਤਾਂ ਦੇਖਿਆ ਹੈ, ਚੰਡੀਗੜ੍ਹ ਰਹਿੰਦੇ ਹੁੰਦੇ ਸੀ, ਕੋਈ ਮਾਤਾ ਜੀ ਸੀ, ਉਹਨਾਂ ਦੇ ਵਿੱਚ ਇਸ ਤਰ੍ਹਾਂ ਨੈਗੇਟਿਵਿਟੀ ਪ੍ਰਵੇਸ਼ ਕਰ ਜਾਂਦੀ ਸੀ। ਫਿਰ ਚਲੋ ਮੂਲ ਮੰਤਰ ਦੇ ਜਾਪ ਨਾਲ ਉਹਨਾਂ ਨੂੰ ਠੀਕ ਕੀਤਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਮੇਰੇ ਨਾਲ ਦਾ ਸਿੰਘ ਡਰ ਗਿਆ, ਉਹ ਇੱਕ ਵਾਰੀ ਉਹਨਾਂ ਦੇ ਐਂ ਹੋ ਗਿਆ, ਉਹ ਸਾਨੂੰ ਆ ਕੇ ਕਹਿੰਦੇ ਜੀ ਉਹ ਫਿਰ ਬੀਬੀ ਐਂ ਹੋ ਗਈ। ਅਸੀਂ ਕਿਹਾ ਚਲੋ ਚੱਲੀਏ। ਅਸੀਂ ਗਏ ਤੇ ਉਹ ਅਸੀਂ ਜਾ ਕੇ ਮੈਂ ਕੋਲ ਜਲ ਲਿਆ ਕੇ ਆ ਫਟਾਫਟ ਜਾ ਕੇ, ਤੇ ਉਹ ਜਲ ਲੈ ਕੇ ਆਇਆ, ਦਾਸ ਜਾਪ ਕਰਨ ਲੱਗ ਗਿਆ। ਉਹ ਸਿੰਘ ਡਰ ਗਿਆ, ਉਹ ਵੀ ਕੰਬੇ ਖੜਾ। ਮੈਂ ਕਿਹਾ ਤੂੰ ਕਾਹਤੋਂ ਡਰੀ ਜਾਂਦਾ? ਕਹਿੰਦੇ ਇਹਦੇ ਵਿੱਚ ਤਾਂ ਭੂਤ ਆਇਆ ਹੋਇਆ। ਮੈਂ ਕਿਹਾ ਇਹਦੇ ਮੂਲ ਮੰਤਰ ਇਹਨੇ ਕਾਪੀ ਭਜਾ ਦੇਣਾ। ਵਾਹਿਗੁਰੂ ਨੂੰ ਜਲ ਜਾਪ ਕਰਕੇ ਅਸੀਂ ਦੋ ਤਿੰਨ ਮਿੰਟ ਹੀ ਜਾਪ ਕੀਤਾ, ਉਹਨੇ ਛਕਿਆ ਤੇ ਸ਼ਾਂਤ ਹੋ ਗਈ ਬੀਬੀ। ਫਿਰ ਉਹਨੇ ਅੰਮ੍ਰਿਤ ਛਕਿਆ ਗੁਰੂ ਸਾਹਿਬ ਦੀ ਕਿਰਪਾ। ਸੋ ਕਹਿਣ ਦਾ ਮਤਲਬ ਇਹ ਜਿਹੜੇ ਨੇ ਇਹ ਸੂਖਮ ਤੌਰ ਤੇ ਨੁਕਸਾਨ ਕਰਦੇ ਨੇ ਤੁਹਾਡੇ ਕਾਰੋਬਾਰਾਂ ਤੇ ਨੁਕਸਾਨ, ਡਿਪਰੈਸ਼ਨ। ਪਹਿਲਾਂ ਇਹਨਾਂ ਨੇ ਚਿੰਤਾ ਸ਼ੁਰੂ ਕਰਾ ਦੇਣੀ, ਡਿਪਰੈਸ਼ਨ, ਚਿੰਤਾ ਤੋਂ ਫਿਰ ਡਿਪਰੈਸ਼ਨ, ਫਿਰ ਬਿਮਾਰੀ ਬਣ ਜਾਂਦੀ ਉਹ, ਬਸ ਫਿਰ ਬੰਦਾ ਐਂ ਜਿਹੀ ਹੋਣ ਲੱਗ ਜਾਂਦਾ। ਜਦੋਂ ਤੁਹਾਡਾ ਆਤਮ ਬਲ ਘਟ ਗਿਆ, ਇਹਨਾਂ ਨੇ ਤੁਹਾਨੂੰ ਕੈਪਚਰ ਕਰ ਲੈਣਾ ਹੈ, ਠੀਕ ਹੈ ਨਾ। ਮੈਂ ਮੈਨੂੰ ਇਹ ਚੀਜ਼ਾਂ ਦਾ ਕਿਉਂ ਪਤਾ ਹੈ? ਕਿਉਂਕਿ ਸਤਿਗੁਰੂ ਮਹਾਰਾਜ ਜੀ ਦੇ ਸ਼ਹੀਦ ਬੁਲਵਾ ਰਹੇ, ਮੈਨੂੰ ਕੁਝ ਨਹੀਂ ਆਉਂਦਾ, ਕੁਝ ਵੀ ਨਹੀਂ ਆਉਂਦਾ, ਨਾ ਮੈਨੂੰ ਕੱਖ ਨਹੀਂ ਆਉਂਦਾ, ਸਮਝਦੇ ਹੋ? ਸੋ ਪਿਆਰਿਓ, ਇਹਨਾਂ ਦੀ ਪੂਜਾ ਬੰਦ ਕਰੋ। ਜਿਹੜੇ ਆਪਣੇ ਘਰਾਂ ਚੋਂ ਚੜ੍ਹਾਈ ਕਰ ਗਏ ਨੇ, ਹਨਾ, ਆਪਣੇ ਘਰੋਂ ਚੜ੍ਹਾਈ ਕਰ ਗਏ ਨੇ, ਉਹਦਾ ਕੋਈ ਦੀਵਾ ਬੱਤੀ ਆਦਿਕ ਨਹੀਂ ਲਾਉਣਾ। ਉਹਦੀ ਫੋਟੋ ਨੂੰ ਦੇਖ ਦੇਖ ਕੇ ਉਹਨੂੰ ਯਾਦ ਕਰਕੇ ਨਹੀਂ ਰੋਣਾ, ਉਹਦੀ ਰੂਹ ਨੂੰ ਖਿੱਚ ਪੈਂਦੀ, ਵਾਪਸ ਆ ਜਾਂਦੀ ਹੈ ਉਹ, ਜੇ ਕਿਤੇ ਇੱਥੇ ਹੋਊਗੀ ਤਾਂ। ਬਸ ਉਹਨੂੰ ਸਾਰਾ ਮਿਲ ਗਿਆ ਸਮਾਂ, ਤੇ ਉਹਨੂੰ ਉਹ ਕਹੋ ਵੀ ਤੇਰੀ ਯਾਤਰਾ ਪੂਰੀ ਹੋ ਗਈ ਹੈ, ਵੀ ਤੁਸੀਂ ਆਪਦਾ ਅੱਗੇ ਚੱਲੋ। ਤੁਹਾਨੂੰ ਗੁਰਮਤਿ ਅਨੁਸਾਰ ਮੈਂ ਦੱਸ ਰਿਹਾ, ਗੁਰਮਤਿ ਦੀ ਗੱਲ ਕਰ ਰਿਹਾ ਹੂੰ। ਤਾਂ ਜਿੰਨੇ ਮਰਜ਼ੀ ਵਹਿਮ ਭਰਮ ਆਪਾਂ ਮਤਲਬ ਕਰੀ ਚੱਲੋ, ਲੋਕੀ ਬਹੁਤ ਆਉਂਦੇ ਟੀਵੀ ਤੇ, ਏਦਾਂ ਕਰੋ ਜੀ, ਆਹ ਕਰੋ। ਗੁਰਮਤਿ ਤੁਸੀਂ ਇਹ ਦੇਖੋ, ਜਦੋਂ ਬੰਦਾ ਕੋਈ ਚੜ੍ਹਾਈ ਕਰ ਜਾਂਦਾ, ਆਪਾਂ ਉਹਦੇ ਲਈ ਪਾਠ ਕਿਉਂ ਕਰਾਉਂਦੇ ਆ? ਵੀ ਤਾਂ ਕਿ ਉਹਦੀ ਰੂਹ ਦੀ ਗਤੀ ਹੋ ਜਾਵੇ, ਉਹਨੂੰ ਉਹਦਾ ਫਲ ਪ੍ਰਾਪਤ ਹੋਵੇ। ਕੋਈ ਵੀ ਐਨਰਜੀ ਯੂਜ਼ਲੈਸ ਨਹੀਂ ਹੁੰਦੀ। ਤੁਸੀਂ ਕਿਸੇ ਲਈ ਕੁਝ ਵੀ ਕਰਦੇ ਹੋ, ਉਹ ਯੂਜ਼ਲੈਸ ਨਹੀਂ ਹੁੰਦਾ।
ਕਦੇ ਵੀ ਨਹੀਂ ਹੁੰਦਾ। ਸੋ ਇਸ ਲਈ ਗੁਰਬਾਣੀ ਜਿਹੜੀ ਕਿ ਵਾਹਿਗੁਰੂ ਦਾ ਸਰੂਪ ਹੈ, ਇਹਦਾ ਜਾਪ ਕਰਕੇ ਜਦੋਂ ਅਰਦਾਸ ਕੀਤੀ ਜਾਂਦੀ, ਉਹਨਾਂ ਨੂੰ ਉਹਦਾ ਫਲ ਮਿਲਦਾ ਹੈ, ਫਲ ਮਿਲਦਾ ਹੈ, ਠੀਕ ਹੈ ਨਾ। ਸੋ ਪਿਆਰਿਓ, ਇਹਨਾਂ ਦੇ ਘਰ 'ਚ ਜਿਹੜੀਆਂ ਫੋਟੋਆਂ ਤੁਸੀਂ ਲਾਈ ਫਿਰਦੇ ਹੋ ਜਾਂ ਹੋਰ, ਇਹਦਾ ਵੀ ਇਫੈਕਟ ਹੈ, ਇਹਦਾ ਵੀ ਇਫੈਕਟ ਹੈ। ਉਹਨੇ ਉਹਨੂੰ ਜੇ ਯਾਦ ਕਰਕੇ ਰੋਵੋਗੇ, ਉਹਨੂੰ ਖਿੱਚ ਪਊਗੀ, ਉਹਨੇ ਵਾਪਸ ਆਉਣਾ ਹੀ ਆਉਣਾ ਹੈ। ਉਹਦੇ ਨਾਂ ਦਾ ਦੀਵਾ ਵਗੈਰਾ ਲਾਓਗੇ ਜਾਂ ਕੁਝ ਕਰੋਗੇ, ਉਹ ਵੀ ਨੈਗੇਟਿਵਿਟੀ ਹੈ। ਸਿਰਫ ਰੱਬ ਦੀ ਭਗਤੀ ਕਰਨ ਆਏ ਹੋ ਇੱਥੇ, ਕਿਹੜੇ ਚੱਕਰਾਂ 'ਚ ਪਏ? ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅੰਗ ਮੇ। ਮਹਾਰਾਜ ਕਹਿੰਦੇ ਬਿਨਸ ਜਾਵੇ ਸਾਡੇ ਅੰਦਰੋਂ। ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ, ਮਹਾਰਾਜ ਕਿਰਪਾ ਕਰੋ। ਹਾਂ, ਇਹ ਚੀਜ਼ ਹੈ। ਪੰਕ ਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈ ਡੂਬੀਅਲੇ। ਮਹਾਰਾਜ ਕਹਿੰਦੇ ਕਹਿੰਦੇ ਚਿੱਕੜ ਰੂਪੀ ਜਿਹੜਾ ਮੋਹ ਹੈ ਨਾ, ਮੋਹ ਇੱਕ ਚਿੱਕੜ ਹੈ, ਇਹਦੇ ਵਿੱਚ ਫਸਿਆ ਬੰਦਾ ਅੱਗੇ ਨਹੀਂ ਲੰਘ ਸਕਦਾ। ਹਮ ਦੇਖਾ ਤੈ ਡੂਬੀਅਲੇ, ਮਨ ਇੱਕ ਨ ਚੇਤਸ ਮੂੜ ਮਨਾ। ਮਹਾਰਾਜ ਦੇਖੋ ਕੀ ਕਹਿ ਰਹੇ, ਹਰ ਬਿਸਰਤ ਤੇਰੇ ਗੁਣ ਗਲਿਆ। ਕਹਿੰਦੇ ਹਰੀ ਨੂੰ ਵਿਸਰਿਆ ਹੋਇਆ, ਆਹੀ ਕੰਮ 'ਚ ਪਿਆ ਹੋਇਆ। ਇਹਨਾਂ ਜੇ ਕਿਸੇ ਨੂੰ ਇਹ ਤੰਗ ਵੀ ਕਰਦੇ ਨੇ, ਕੁਛ ਏਦਾਂ ਵੀ ਗੱਲ ਹੈਗੀ ਹੈ, ਤੁਸੀਂ ਦਸਮ ਬਾਣੀ ਦਾ ਸਹਾਰਾ ਲਓ, ਚੰਡੀ ਦੀ ਵਾਰ ਇਹਨਾਂ ਨੂੰ ਇਹਨਾਂ ਨੂੰ ਕ੍ਰਾਸ ਕਰਾ ਦਿੰਦੀ ਇਹ ਬ੍ਰਹਮੰਡ, ਆਹ ਲੋਕ ਜਿਹੜਾ ਹੈਗਾ। ਏਦਾਂ ਨਹੀਂ ਕੋਈ ਰੂਹ ਇੱਥੋਂ ਛੱਡ ਹੀ ਨਹੀਂ ਸਕਦੀ। ਗ੍ਰੈਵਿਟੇਸ਼ਨਲ ਫੋਰਸ ਜਿਹੜੀ ਹੈਗੀ ਹੈ ਨਾ, ਇਹ ਇਹ ਇਕੱਲੀ ਧਰਤੀ ਤੇ ਨਹੀਂ ਹੈਗੀ, ਇਹ ਸੂਖਮ ਕਰਮਾਂ ਨੂੰ ਵੀ ਖਿੱਚ ਕੇ ਰੱਖਦੀ। ਜਦੋਂ ਹੀ ਕਿਸੇ ਦੇ ਕਰਮ ਸਾਫ਼ ਹੁੰਦੇ ਨੇ, ਉਹ ਗ੍ਰੈਵਿਟੇਸ਼ਨਲ ਫੋਰਸ ਨੂੰ ਛੱਡ ਦਿੰਦਾ ਹੈ। ਹੁਣ ਗੁਰੂ ਮਹਾਰਾਜ ਦਾ ਸਰੂਪ, ਉਹਨਾਂ ਦੇ ਉੱਤੇ ਕੋਈ ਕਰਮ ਨਹੀਂ ਸੀ, ਉਹ ਨਿਰੰਕਾਰ ਸਰੂਪ ਸੀਗੇ। ਇੱਥੋਂ ਉੱਥੇ ਪ੍ਰਗਟ, ਉੱਥੋਂ ਉੱਥੇ ਨਾਮ ਦੇ ਦੁਆਰਾ ਅੱਜ ਵੀ ਸੰਤ ਪ੍ਰਗਟ ਹੋ ਜਾਂਦੇ, ਮਹਾਂਪੁਰਸ਼ ਲੋਕ। ਮਸਕੀਨ ਜੀ ਦੀ ਕਥਾ ਸੁਣਿਓ, ਇੱਕ ਸਿੱਧ ਸੀਗਾ, ਉਹਨਾਂ ਦੇ ਨਾਲ ਹੀ ਰਹਿੰਦਾ ਸੀ, ਉਹ ਕਿਸੇ ਰੂਪ 'ਚ ਪ੍ਰਗਟ ਹੋ ਜਾਂਦਾ ਸੀ, ਕਦੇ ਕਿਤੇ ਕਿਸੇ ਰੂਪ 'ਚ। ਉਹ ਸੁਣਿਓ, ਪੁਰਾਣੀ ਸੁਣੀ ਹੋਣੀ ਉਹਨਾਂ ਮਸਕੀਨ ਜੀ ਕਿੱਡੇ ਕਥਾਵਾਚਕ ਹੋਏ ਨੇ, ਠੀਕ ਹੈ ਨਾ। ਸੋ ਪਿਆਰਿਓ, ਇਹ ਸਾਰੀ ਸੂਖਮ ਖੇਡ ਹੈ। ਜਿਹੜੇ ਚੜ੍ਹਾਈ ਕਰ ਗਏ ਨੇ, ਉਹਨਾਂ ਦੇ ਨਿਵਰਤ ਪਾਠ ਕਰਕੇ ਉਹਨਾਂ ਦੇ ਭਲੇ ਲਈ ਅਰਦਾਸ ਕਰੋ, ਨਾ ਕਿ ਉਹਨਾਂ ਨੂੰ ਫੜ ਕੇ ਬਹਿ ਜਾਓ। ਉਹਦੇ ਨਾਲ ਕੁਝ ਨਹੀਂ ਮਿਲਣਾ, ਉਹ ਤਾਂ ਨੁਕਸਾਨ ਹੀ ਹੋਊਗਾ ਤੁਹਾਡਾ, ਕੋਈ ਫਾਇਦਾ ਨਹੀਂ ਹੋਣਾ। ਕਈ ਕਹਿੰਦੇ ਤੁਹਾਡੇ ਘਰ 'ਚ ਜੀ ਜਗ੍ਹਾ ਨਿਕਲਦੀ, ਉਹਨੂੰ ਮੰਨੋ। ਕਿਉਂ ਮੰਨੋ? ਇਹ ਤਾਂ ਡਰਾਮਾ ਹੈ ਇਹਨਾਂ ਲੋਕਾਂ ਦਾ ਚਲਾਇਆ ਹੋਇਆ। ਗੁਰੂ ਤੋਂ ਇਲਾਵਾ ਕਿਸੇ ਨੂੰ ਨਹੀਂ ਮੰਨਣਾ, ਕੋਈ ਮਤਲਬ ਹੀ ਨਹੀਂ ਬਣਦਾ। ਕਿਤੇ ਲਿਖਿਆ? ਉਹ ਤਾਂ ਮੜੀ ਬਣ ਗਈ ਜਿੱਥੇ ਤੁਸੀਂ ਪੂਜਣ ਲੱਗ ਗਏ ਉਹਨੂੰ। ਉੱਥੇ ਇੱਕ ਨਹੀਂ ਫਿਰ ਕਈ ਰੂਹਾਂ ਇਕੱਠੀਆਂ ਹੋਣ ਲੱਗ ਜਾਣ, ਨੈਗੇਟਿਵਿਟੀ ਇਕੱਠੀ ਹੋਣੀ। ਅਸੀਂ ਤਾਂ ਜਾਂਦੇ ਨਹੀਂ ਇਹੋ ਜਿਹੇ ਘਰ 'ਚ ਜਿੱਥੇ ਕੋਈ ਲੋਕ ਐਦਾਂ ਦਾ ਕੁਝ ਹੁੰਦਾ ਨਾ, ਕਾਹਲ ਹੀ ਪੈਂਦੀ ਰਹਿੰਦੀ ਉੱਥੇ ਬੰਦੇ ਨੂੰ ਬਹਿ ਕੇ ਇਹੋ ਜਿਹੇ ਥਾਂ ਤੇ। ਇਹ ਪੰਜਾਬ 'ਚ ਹੀ ਲੋਕਾਂ ਨੂੰ ਆਦਤ ਹੈ, ਪੰਜਾਬ 'ਚ ਆਦਤ ਹੈ ਲੋਕਾਂ ਨੂੰ। ਆ ਇੱਥੇ ਬਾਹਰਲੇ ਵਿਦੇਸ਼ ਦੇ ਵਿੱਚ ਜਿੰਨੇ ਗ੍ਰੇਵਯਾਰਡ ਬਣੇ ਹੋਏ, ਸਭ ਦੇ ਉੱਤੇ ਰੂਹਾਂ ਬੈਠੀਆਂ ਹੁੰਦੀਆਂ। ਕਿਉਂ? ਜਦੋਂ ਤਾਂ ਸਰੀਰ ਅਗਨ ਭੇਟ ਹੋ ਗਿਆ, ਫਿਰ ਵੀ ਇਹਦਾ ਮੋਹ ਖਤਮ ਹੋ ਜਾਂਦਾ ਤੇ ਇਹਨੂੰ ਲੈ ਜਾਂਦੇ। ਜਦੋਂ ਹੁਣ ਇਹਨੂੰ ਦਾਬੀ ਵਿੱਚ ਤਾਂ ਸਰੀਰ ਵਿੱਚ ਪਿਆ, ਉੱਥੇ ਬੈਠਾ ਰਹਿੰਦਾ।
ਉੱਥੇ ਬੈਠਾ ਰਹਿੰਦਾ, ਜਾਂਦਾ ਹੀ ਨਹੀਂ। ਇਸੇ ਤਰ੍ਹਾਂ ਜਦੋਂ ਤੁਸੀਂ ਘਰ 'ਚ ਕਿਸੇ ਦੀ ਜਗ੍ਹਾ ਬਣਾ ਲਈ ਜਾਂ ਪੱਕਾ ਉਹਦਾ ਦੀਵਾ ਹੀ ਲਾਉਣ ਲੱਗ ਗਏ ਜਾਂ ਕੁਝ ਕਰਨ ਲੱਗ ਗਏ, ਵੱਡੇ ਵਡੇਰੇ ਕਹਿੰਦੇ ਹੋ ਜਾਂ ਜੋ ਵੀ ਕਹਿੰਦੇ ਹੋ, ਉਹਨਾਂ ਦਾ ਉਹ ਕਰਨ ਲੱਗ ਗਏ, ਉਹਨੇ ਕਿੱਥੇ ਜਾਣਾ? ਉਹਨੇ ਐਨਰਜੀ ਰੂਪ ਹੈ, ਉਹਨੇ ਵਾਪਸ ਆ ਜਾਣਾ। ਫਾਰਮ ਉਹਦੀ ਸੂਖਮ ਸਰੀਰ ਹੈ। ਇਦਾਂ ਨਹੀਂ ਕਰਨਾ। ਇਹ ਗਲਤੀਆਂ ਤੇ ਕਿੰਨੇ ਜਨਮਾਂ ਤੋਂ ਕਰਦੇ ਲੋਕ ਆਉਂਦੇ ਨੇ, ਤਾਂ ਹੀ ਫਸੇ ਹੋਏ ਨੇ, ਹਟਦੇ ਹੀ ਨਹੀਂ ਹੈਗੇ, ਹਟਦੇ ਹੀ ਨਹੀਂ ਹੈਗੇ। ਗੁਰੂ ਨੂੰ ਨਹੀਂ ਕੁਛ ਸਮਝਦੇ, ਬਸ ਇੱਧਰ ਲੱਗੇ ਹੋਏ ਨੇ। ਇਹਨਾਂ ਨੂੰ ਨਹੀਂ ਪੂਜਣਾ। ਜੇ ਕਿਸੇ ਨੂੰ ਇਹ ਤੰਗ ਕਰਦੇ ਨੇ ਜਾਂ ਕੁਝ ਵੀ ਕਰਦੇ ਨੇ, ਪੰਜ ਪਾਠ ਚੰਡੀ ਦੀ ਵਾਰ ਦੇ ਕਰਕੇ ਅਰਦਾਸ ਕਰੋ, ਫਾਇਦਾ ਹੋਵੇਗਾ। ਇੱਕ ਚੀਜ਼ ਹੋਰ ਹੈ, ਕਈ ਕਹਿੰਦੇ ਜੀ ਉਹ ਬਾਹਲੇ ਪਾਠ ਕਰਨ ਨਾਲ ਨੁਕਸਾਨ ਹੁੰਦਾ ਸ਼ਸਤਰਨਾਮ ਮਾਲਾ ਦੇ ਜਾਂ ਚੰਡੀ ਦੀ ਵਾਰ ਦੇ। ਦਾਸ ਨੂੰ ਹੁਕਮ ਹੈ ਇਹ ਗੱਲ ਕਹਿਣ ਦਾ, ਮੈਂ ਤਾਂ ਕਹਿ ਰਿਹਾ, ਮੈਂ ਆਪਣੇ ਕੋਲੋਂ ਨਹੀਂ ਕਹਿੰਦਾ ਕੁਝ ਵੀ, ਨਾ ਮੈਨੂੰ ਆਉਂਦਾ ਹੈ, ਠੀਕ ਹੈ ਨਾ। ਮੈਂ ਕੋਈ ਆਪਣੇ ਲਈ ਕਹਿ ਰਿਹਾ ਹਾਂ, ਤੁਹਾਡੇ ਲਈ ਕਹਿ ਰਿਹਾ ਹਾਂ, ਆਪਣੇ ਲਈ ਥੋੜੀ ਕਹਿ ਰਿਹਾ ਹਾਂ। ਮੈਂ ਤਾਂ ਜੋ ਜੋ ਮੇਰੇ ਤੋਂ ਮਾਰੇ ਕਰਾਉਂਦੇ, ਮੈਂ ਤਾਂ ਉਹ ਗੁਰੂ ਸਾਹਿਬ ਆਪ ਕਰਾ ਰਹੇ, ਜੋ ਨਿਤਨੇਮ ਆਦਿਕ ਜੋ ਵੀ ਹੈਗਾ। ਇਹ ਤਾਂ ਸੰਗਤ ਲਈ ਬੇਨਤੀ ਕਰ ਰਹੇ ਹਾਂ। ਹਜ਼ਾਰਾਂ ਉਦਾਹਰਨਾਂ ਨੇ ਜਿੱਥੋਂ ਮਹਾਰਾਜ ਜੀ ਠੀਕ ਕਰਦੇ ਸਾਰਿਆਂ ਨੂੰ। ਸੰਗਤ ਜਦੋਂ ਦੱਸਦੀ ਸਾਰਾ ਕੁਝ, ਫਿਰ ਮੈਨੂੰ ਹੁਕਮ ਹੈ। ਨਾਲੇ ਮੇਰਾ ਖੁਦ ਦਾ ਜੀਵਨ ਇੱਧਰਲੇ ਪਾਸੇ ਵਾਲਾ ਹੀ ਹੈ, ਗੁਰੂ ਸਾਹਿਬ ਦੀ ਕਿਰਪਾ ਨਾਲ। ਹਾਂ, ਪਹਿਲਾਂ ਅਸੀਂ ਨਹੀਂ ਭਗਤੀ ਵਾਲੇ ਪਾਸੇ ਸੀ, ਨਾਰਮਲ ਬੰਦੇ ਸੀ, ਹੁਣ ਵੀ ਨਾਰਮਲ ਹੀ ਆ, ਪਰ ਹੁਣ ਐਂ ਵੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਮਹਾਰਾਜ ਨੇ ਲਾਇਆ ਹੋਇਆ, ਸਮਝਦੇ ਹੋ? ਸੋ ਚੰਡੀ ਦੀ ਵਾਰ ਦੇ ਪੰਜ ਪਾਠ ਕਰਕੇ ਨਾਲ ਫਲ ਝਟਕਾ ਕਰਨਾ ਹੁੰਦਾ ਹੈ, ਕੇਸੀ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਇਹਨਾਂ ਰੂਹਾਂ ਦਾ ਭਲਾ ਹੋ ਜਾਏਗਾ। ਇਹਨਾਂ ਲਈ ਅਰਦਾਸ ਕਰਦੇ ਮਹਾਰਾਜ ਇਹਦਾ ਫਲ ਇਹਨਾਂ ਨੂੰ ਦਿਓ, ਇਹ ਚਲੀਆਂ ਜਾਣਗੀਆਂ, ਥੋੜਾ ਵੀ ਇਹ 'ਚ ਪੁੰਨ ਹੈ। ਪਰ ਅਰਦਾਸ ਨਹੀਂ ਕਰਨੀ ਆਪਦੇ ਕੋਲੋਂ, ਬਈ ਆਪਦੇ ਕੋਲੇ ਜਿਹੜਾ ਨਾਮ ਤਨ ਉਹਦੀ ਅਰਦਾਸ ਨਹੀਂ ਕਰਨੀ, ਮਹਾਰਾਜ ਇਹਨਾਂ ਦਾ ਭਲਾ ਕਰ ਦੋ, ਫਿਰ ਤਾਂ ਕੋਲੋਂ ਜਾਏਗਾ। ਅਲੱਗ ਤੋਂ ਪਾਠ ਕਰਕੇ ਇਹਨਾਂ ਲਈ ਅਰਦਾਸ ਕਰ ਦਿਓ, ਮਹਾਰਾਜ ਇਹਦਾ ਫਲ ਇਹਨਾਂ ਨੂੰ ਦੇ ਦਿਓ। ਇਦਾਂ ਹੁੰਦਾ, ਇਹਨੂੰ ਗੁਰਮਤਿ ਕਹਿੰਦੇ ਆ, ਠੀਕ ਹੈ ਨਾ। ਸੋ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਗੁਰੂ ਸਾਹਿਬ ਕਿਰਪਾ ਕਰਨ, ਤੁਹਾਨੂੰ ਸਾਰੀ ਗੱਲ ਦੱਸ ਦਿੱਤੀ ਹੈ। ਮਹਾਰਾਜ ਜੀ ਕਿਰਪਾ ਕਰਨ, ਨਿਰੋਲ ਗੁਰਮਤਿ ਤੇ ਚੱਲੋ। ਦਾਸ ਜੋ ਬੇਨਤੀ ਕਰਦਾ, ਇਹ ਨਿਰੋਲ ਗੁਰਮਤਿ ਹੈ, ਇਹਦੇ ਵਿੱਚ ਕੋਈ ਵਹਿਮ ਨਹੀਂ, ਪਖੰਡ ਨਹੀਂ, ਕੋਈ ਕੱਖ ਕੁਛ ਐਸਾ ਨਹੀਂ ਹੈਗਾ। ਮੈਂ ਦੇਖਦਾ ਲੋਕੀ ਨੈਟ ਤੇ ਬੈਠ ਕੇ ਕੀ ਕੁਛ ਕਰਦੇ ਆ, ਮੈਨੂੰ ਭੇਜਦੇ ਰਹਿੰਦੇ ਕੋਈ ਲੋਕ ਲਿੰਕ, ਕਹਿੰਦੇ ਦੇਖੋ ਬੰਦਾ ਕਰਦਾ। ਇਹ ਕੋਈ ਬੰਦੇ ਨੇ ਡੰਡੀਆਂ ਜਿਹੀ ਹੱਥ ਫੜੀਆਂ, ਕਹਿੰਦਾ ਲਿਆਓ ਔਰਾ ਚੈੱਕ ਕਰੀਏ, ਉਹ ਪਤਾ ਨਹੀਂ ਐਂ ਜਿਹੀ ਕਰਕੇ ਮੈਂ ਔਰਾ ਚੈੱਕ ਕਰਦਾ। ਮੈਂ ਕਿਹਾ ਵੀ ਤੂੰ ਏਦਾਂ ਵੀ ਹੁੰਦਾ ਪਿਆਰਿਓ। ਅਸੀਂ ਤੁਹਾਨੂੰ ਨਿਰੋਲ ਬੇਨਤੀ ਕਰ ਰਹੇ ਹਾਂ। ਇਹ ਜੋ ਚੈਨਲ ਦਾਸ ਦਾ ਇਹ ਚੱਲ ਰਿਹਾ ਹੈ ਨਾ, ਗੁਰੂ ਸਾਹਿਬ ਦੀ ਕਿਰਪਾ ਨਾਲ, ਇਹ ਮੈਂ ਨਹੀਂ ਬਣਾਇਆ, ਇਹ ਸਿੱਧਾ ਸ਼ਹੀਦਾਂ ਦੀ ਕਿਰਪਾ ਨਾਲ ਚੀਜ਼ ਚੱਲ ਰਹੀ ਹੈ। ਕੁਛ ਹੋਰ ਮੇਰਾ ਆਪਣੇ ਵਿੱਚ ਕੋਈ ਮੋਟਿਵ ਨਹੀਂ, ਕੁਛ ਵੀ ਨਹੀਂ। ਕਈ ਕਹਿੰਦੇ ਤੂੰ ਮੋਨੇਟਾਈਜ਼ ਕਿਉਂ ਕੀਤਾ ਹੋਇਆ? ਮੈਂ ਕਿਹਾ ਵੀ ਪਿਆਰੇ, ਤੁਹਾਨੂੰ ਪਤਾ ਸਾਡੇ ਕੋਲ ਸੇਵਾ ਕਿੱਦਾਂ ਦੀ ਚੱਲਦੀ ਹੈ ਹਰ ਮਹੀਨੇ। ਜੇ ਇਹਦੇ ਵਿੱਚ ਸਾਨੂੰ, ਇਹਦੇ ਵਿੱਚ ਕੁਛ ਨਹੀਂ, ਐਡਾ ਨਹੀਂ ਹੈਗਾ, ਐਡਾ ਵੱਡਾ ਕੋਈ ਅਰਬਾਂ ਲੋਕ ਥੋੜੀ ਨੇ ਇਸ ਚੈਨਲ ਤੇ, ਹਨਾ। ਤੇ ਜਿੰਨੀ ਵੀ ਸੰਗਤ ਹੈ ਉਹ ਕਿੰਨੀ ਸੇਵਾ, ਸਾਨੂੰ ਹੈਲਪ ਮਿਲਦੀ ਰਹਿੰਦੀ ਇਹਦੇ ਨਾਲ।
ਕਿੰਨੀ ਸੇਵਾ ਸਤਿਗੁਰੂ ਜੀ ਦੀ ਕਿਰਪਾ ਨਾਲ ਉੱਥੇ ਜਾਂਦੀ ਰਹਿੰਦੀ, ਸੇਵਾ ਹੁੰਦੀ ਰਹਿੰਦੀ ਸੰਗਤ ਦੀ। ਮੈਂ ਦੱਸਦਾ ਨਹੀਂ ਹੁੰਦਾ, ਪਰ ਚਲੋ ਹੁਣ ਕਈ ਵਾਰੀ ਜਵਾਬ ਦੇਣਾ ਵੀ ਹੁੰਦਾ, ਕਿਉਂਕਿ ਟਰਾਂਸਪੇਰੈਂਸੀ ਚੰਗੀ ਹੁੰਦੀ ਹੈ। ਸੋ ਇਹ ਚੀਜ਼ਾਂ ਨੇ ਸੰਗਤੀ ਰੂਪ 'ਚ ਅਸੀਂ ਤਾਂ ਸੇਵਾ ਭੇਜਦੇ ਰਹਿੰਦੇ ਹਾਂ ਇੱਥੋਂ। ਕਿੰਨੀ ਸੰਗਤ ਦੇ ਟ੍ਰੀਟਮੈਂਟ ਵਾਸਤੇ ਸੇਵਾ ਜਾਂਦੀ ਰਹਿੰਦੀ ਹੈ ਜਾਂ ਵਿੱਦਿਆ ਵਾਸਤੇ ਵੀ ਜਾਂਦੀ ਰਹਿੰਦੀ, ਸਾਡੇ ਕੋਲ ਸਾਰਾ ਰਿਕਾਰਡ ਪਿਆ ਰਹਿੰਦਾ, ਅਸੀਂ ਕਿਹੜਾ ਕੋਈ ਉਹ ਕਰਦੇ ਹਾਂ। ਪਰ ਇਹ ਇਹ ਚੀਜ਼ ਹੈ ਵੀ ਮੇਰਾ ਇਕੱਲਾ ਜਿਹੜਾ ਕਾਰਜ ਹੈਗਾ ਉਹ ਬਿਲਕੁਲ ਗੁਰੂ ਸਾਹਿਬ ਦੇ ਹੁਕਮ ਅਨੁਸਾਰ, ਮੈਂ ਆਪਣੀ ਮਰਜ਼ੀ ਨਾਲ ਕੋਈ ਕੁਛ ਨਹੀਂ ਕਰਦਾ, ਨਾ ਮੈਨੂੰ ਲੋੜ ਹੈ। ਸੋ ਇੱਦਾਂ ਕਰ ਲਓ, ਤੁਹਾਨੂੰ ਫਾਇਦਾ ਹੋਵੇਗਾ, ਤੁਹਾਨੂੰ ਫਾਇਦਾ ਹੋਵੇਗਾ ਗੁਰੂ ਸਾਹਿਬ ਦੀ ਕਿਰਪਾ ਨਾਲ, ਹਨਾ। ਗੱਲ ਇਹ ਹੈ ਵੀ ਸਾਨੂੰ ਹੁਕਮ ਹੈ ਮਹਾਰਾਜ ਜੀ ਵੱਲੋਂ ਬੇਨਤੀਆਂ ਕਰਨ ਦਾ, ਤਾਂ ਕਰ ਰਹੇ ਹਾਂ, ਹਨਾ। ਹਾਂ, ਮਹਾਰਾਜ ਕਿਰਪਾ ਕਰਨ, ਦਸਮ ਦੀ ਬਾਣੀ ਦਾ ਆਸਰਾ ਲੈ ਲਓ, ਸ਼ਸਤਰਨਾਮ ਮਾਲਾ ਜਾਂ ਚੰਡੀ ਦੀ ਵਾਰ ਦੇ ਪਾਠ ਕਰਕੇ ਜਾਂ ਗੁਰਦੰਤੀ ਕਰਕੇ ਢਾਈ ਘੰਟੇ ਕਰਕੇ ਇਹਨਾਂ ਜਿਨ੍ਹਾਂ ਨੂੰ ਇਹ ਤੰਗ ਕਰਦੇ ਨੇ ਪਿੱਤਰ ਵੱਡੇ ਵਡੇਰੇ ਜਾਂ ਜੋ ਵੀ, ਜਾਂ ਤੁਰੇ ਫਿਰਦੇ ਨੇ ਮਾੜੀਆਂ ਰੂਹਾਂ, ਕਿਸੇ ਦੇ ਘਰ ਚਣੇ ਆਈ ਮੌਤਾਂ ਹੋਈਆਂ ਹੋਈਆਂ ਨੇ, ਜੋ ਵੀ ਹੋਇਆ, ਇਦਾਂ ਕਰ ਲਓ, ਇਹਨਾਂ ਦਾ ਭਲਾ ਹੋ ਜਾਏਗਾ ਸੌ ਪਰਸੈਂਟ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।